ਬਾਪੂ ਦੇ ਧੀ ਨੂੰ ਫੋਨ ਕੀਤਾ ਗਿਆ, ਉਹ ਕਹਿੰਦੀ ਅਸੀਂ ਨਹੀਂ ਆ ਸਕਦੇ, ਸਾਡੇ ਕੋਲ ਟਾਈਮ ਹੈ ਨਹੀਂ। ਬਾਪੂ ਦੇ ਪੋਤਿਆਂ ਨੂੰ ਫੋਨ ਕੀਤਾ ਗਿਆ, ਉਹ ਕਹਿੰਦੇ ਸਾਡੇ ਕੋਲ ਵੀ ਵਕਤ ਨਹੀਂ। ਹੋਰ ਤਾਂ ਹੋਰ ਅਮੀਰ ਚੰਦ ਜੀ ਨੂੰ ਫੋਨ ਆਇਆ ਇਹਨਾਂ ਦੇ ਪੋਤਰਿਆਂ ਦਾ, ਕਹਿੰਦੇ ਸਾਨੂੰ ਫੁੱਲ ਲਿਆ ਕੇ ਦੇ ਦਿਓ। ਕਿੱਦਾਂ ਐਡਵਾਂਸ ਜ਼ਮਾਨਾ ਆ ਗਿਆ, ਦਾਦਾ ਮਰ ਗਿਆ, ਉਹਦੇ ਆਖਰੀ ਦਰਸ਼ਨ ਕਰਨ ਵੀ ਨਹੀਂ ਆ ਰਹੇ, ਉਹਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਆ ਰਹੇ, ਤੇ ਉਂਝ ਕਹਿੰਦੇ ਸਾਨੂੰ ਉਹਨਾਂ ਦੇ ਫੁੱਲ ਲਿਆ ਕੇ ਦੇ ਦਿਓ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਕਮ ਸਿੰਘ ਸਨ of Dara Singh, ਬਾਪੂ ਜੀ ਦਾ ਪਿੰਡ ਸੀਗਾ ਜੀ ਕਰੀ ਕਲਾਂ, ਗੁਰੂ ਹਰਸਹਾਏ ਦੇ ਨੇੜੇ ਪੈਂਦਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਰੀ ਕਲਾਂ ਵਾ ਬਾਪੂ। ਅੱਜ ਬਾਪੂ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਗਏ ਨੇ, ਇਹ ਦੁਨੀਆ ਨੂੰ ਅਲਵਿਦਾ ਆਖ ਕੇ ਕੂਚ ਕਰ ਗਏ ਨੇ, ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ ਨੇ। ਬਾਪੂ ਹਾਕਮ ਸਿੰਘ ਸਾਡੇ supneya da ghar ਤੀਹ ਚਾਰ ਚੌਵੀ ਨੂੰ ਆਏ ਸੀ। ਸਿਰਫ ਸੱਤ ਦਿਨਾਂ ਦਾ ਸਫ਼ਰ, ਸਿਰਫ ਸੱਤ ਦਿਨਾਂ ਦਾ ਸਫ਼ਰ ਇੱਥੇ ਤੈਅ ਕੀਤਾ ਬਾਪੂ ਹਾਕਮ ਸਿੰਘ। ਬਾਪੂ ਜੀ ਨੂੰ ਲੈ ਕੇ ਆਉਣ ਵਾਲੇ ਮੀਰ ਚੰਦ ਬਜਾਜ ਜੀ, ਰੋਸ਼ਨ ਲਾਲ ਜੀ, ਜੰਗੀਰ ਵੀਰ ਬਾਈ ਜੀ ਹੁਣੀ, ਸਰਜੀਤ ਸਿੰਘ ਜੀ ਹੁਣੀ, ਤੇ ਸਭ ਤੋਂ ਵੱਡਾ ਧੰਨਵਾਦ ਆ ਵੀਰ ਦਾ, ਸਾਡੇ ਦਾ ਛੋਟੇ ਭਾਈ ਦਾ, ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਵੀਰ ਜੀ ਕੀ ਨਾਂ ਤੁਹਾਡਾ? ਸੁਖਜੀਤ ਸਿੰਘ। ਸੁਖਜੀਤ ਸਿੰਘ ਇਹਨਾਂ ਦੇ ਆਂਢ ਗੁਆਂਢ ਵੀਰੇ ਰਹਿੰਦਾ ਸੀ ਤੇ ਬਾਪੂ ਦੀ ਇਸ ਮੰਦੀ ਹਾਲਤ ਨੂੰ ਦੇਖਦਾ ਸੀ। ਬਾਪੂ ਦੇ ਆਪਦੇ ਧੀਆਂ ਪੁੱਤ ਪੋਤੇ ਵੀ ਆ, ਪੋਤੀਆਂ ਵੀ ਆ, ਦੋਹਤੇ ਦੋਹਤੀਆਂ ਵੀ ਆ, ਪਰ ਕੋਈ ਵੀ ਜ਼ਿੰਮੇਵਾਰੀ ਬਾਪੂ ਦੀ ਜਿਉਂਦੇ ਜੀ ਚੱਕਣ ਨੂੰ ਛੱਡੋ, ਬਾਪੂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਅੱਜ ਅੰਤਮ ਸੰਸਕਾਰ 'ਚ ਸ਼ਾਮਲ ਹੋਣ ਤੋਂ ਵੀ ਮੁਨਕਰ ਹੋ ਗਏ। ਧੰਨਵਾਦ ਆ, ਬਾਪੂ ਦੇ ਭਤੀਜੇ ਆਏ ਨੇ। ਬਾਪੂ ਦਾ ਭਤੀਜਾ ਅਮਰ ਸਿੰਘ ਆ, ਜੱਜ ਸਿੰਘ ਆ, ਇੱਕ ਜਿਹੜਾ ਬਾਈ ਜਿਹਨੇ ਸੇਵਾ ਕਰਾਈ ਸੀ, ਦੱਸਿਆ ਸੀ ਬਾਪੂ ਬਾਰੇ, ਸੁਖਜੀਤ ਸਿੰਘ ਆ। ਤੇ ਧੰਨਵਾਦ ਆ ਅਮੀਰ ਚੰਦ ਜੀ ਦਾ ਤੇ ਰੌਸ਼ਨ ਲਾਲ ਜੀ ਦਾ। ਬਾਪੂ ਦੇ ਭਤੀਜੇ ਜੱਜ ਸਿੰਘ ਤੇ ਅਮਰ ਸਿੰਘ ਘੱਟੋ ਘੱਟ ਬਾਪੂ ਦੀ ਇਸ ਪਾਰਥਿਕ ਦੇਹ ਨੂੰ ਇਹ ਦਰਸ਼ਨ ਤਾਂ ਕਰ ਸਕੇ। ਬਾਪੂ ਦੇ ਧੀ ਨੂੰ ਫੋਨ ਕੀਤਾ ਗਿਆ, ਉਹ ਕਹਿੰਦੀ ਅਸੀਂ ਨਹੀਂ ਆ ਸਕਦੇ, ਸਾਡੇ ਕੋਲ ਟਾਈਮ ਹੈ ਨਹੀਂ। ਬਾਪੂ ਦੇ ਪੋਤਿਆਂ ਨੂੰ ਫੋਨ ਕੀਤਾ ਗਿਆ, ਉਹ ਕਹਿੰਦੇ ਸਾਡੇ ਕੋਲ ਵੀ ਵਕਤ ਨਹੀਂ। ਹੋਰ ਤਾਂ ਹੋਰ ਅਮੀਰ ਚੰਦ ਜੀ ਨੂੰ ਫੋਨ ਆਇਆ ਇਹਨਾਂ ਦੇ ਪੋਤਰਿਆਂ ਦਾ, ਕਹਿੰਦੇ ਸਾਨੂੰ ਫੁੱਲ ਲਿਆ ਕੇ ਦੇ ਦਿਓ, ਸੰਸਕਾਰ ਕਹਿੰਦੇ ਉੱਥੇ ਹੀ ਕਰ ਦਿਓ, ਅਸੀਂ ਇੱਥੇ ਨਹੀਂ ਕਰਨਾ ਸੰਸਕਾਰ, ਪਰ ਸਾਨੂੰ ਫੁੱਲ ਲਿਆ ਕੇ ਦੇ ਦਿਓ ਕਹਿੰਦੇ ਘਰੇ। ਦੇਖੋ ਕਿੱਦਾਂ ਐਡਵਾਂਸ ਜ਼ਮਾਨਾ ਆ ਗਿਆ। ਦਾਦਾ ਮਰ ਗਿਆ, ਉਹਦੇ ਆਖਰੀ ਦਰਸ਼ਨ ਕਰਨ ਵੀ ਨਹੀਂ ਆ ਰਹੇ, ਉਹਦੇ ਅੰਤਮ ਸੰਸਕਾਰ ਤੇ ਵੀ ਨਹੀਂ ਆ ਰਹੇ, ਤੇ ਉਂਝ ਕਹਿੰਦੇ ਸਾਨੂੰ ਉਹਨਾਂ ਦੇ ਫੁੱਲ ਲਿਆ ਕੇ ਦੇ ਦਿਓ। ਐ ਜੀ ਕਿਹੜੀ ਤਬਦੀਲੀ ਆ ਗਈ ਸਾਡੇ ਸਮਾਜ 'ਚ? ਇਹੋ ਜਿਹਾ ਕਿਹੜਾ ਕੋਈ ਸਾਡਾ ਮਾੜਾ ਕਰਮ ਕੀਤਾ ਸੀ ਪੰਜਾਬ ਦੇ ਵਿੱਚ ਇਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ? ਨਹੀਂ ਤਾਂ ਹਾਕਮ ਸਿੰਘ ਵਰਗੇ ਬਜ਼ੁਰਗਾਂ ਨੇ ਪੰਜਾਬ ਦੇ ਟਿੱਬੇ ਪੱਟ-ਪੱਟ ਕੇ ਪੱਧਰ ਕੀਤੇ, ਇਹ ਟਿੱਬਿਆਂ ਨੂੰ ਵਾਹੀਯੋਗ ਜ਼ਮੀਨਾਂ ਦੇ ਵਿੱਚ ਤਬਦੀਲ ਕੀਤਾ, ਤੇ ਅੱਜ ਇਹਨਾਂ ਦਾ ਹਸ਼ਰ ਇਸ ਤਰ੍ਹਾਂ ਦਾ ਵੀ ਇਹਨਾਂ ਦੇ ਆਪਣੇ ਪੁੱਤ ਪੋਤੇ ਧੀਆਂ ਦੋਹਤੇ ਦੋਹਤੀਆਂ ਸਾਥ ਦੇਣ ਦੀ ਬਜਾਏ ਜਿਉਂਦੇ ਜੀ ਮਰੇ ਦੇ ਦਰਸ਼ਨ ਕਰਨ ਨੂੰ ਵੀ ਤਿਆਰ ਨਹੀਂ ਕੋਈ। ਬਾਕੀ ਉਸ ਅਕਾਲ ਪੁਰਖ ਵਾਹਿਗੁਰੂ, ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਉਹਨਾਂ ਦੀ ਕਿਰਪਾ ਨਾਲ ਜਿਹੜੀ ਇਹ ਸੱਤ ਦਿਨ ਦੀ ਸੇਵਾ ਬਾਪੂ ਹਾਕਮ ਸਿੰਘ ਜੀ ਦੀ ਸਾਨੂੰ ਮਿਲੀ, ਸਾਡੀ ਟੀਮ ਨੇ, ਡਾਕਟਰ ਸਾਹਿਬਾਨਾਂ ਨੇ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਧੰਨਵਾਦੀ ਹਾਂ ਅਮੀਰ ਚੰਦ ਜੀ ਦੇ, ਫਿਰੋਜ਼ਪੁਰ ਵਾਲੀ ਸਾਡੀ ਟੀਮ ਦੇ, ਜਿਨ੍ਹਾਂ ਨੇ ਇਸ ਬਜ਼ੁਰਗ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਬਖਸ਼ਿਆ। ਤੁਸੀਂ ਅਰਦਾਸ ਕਰਿਓ ਬਾਪੂ ਹਾਕਮ ਸਿੰਘ ਜੀ, ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਹੁਣ ਪਿੰਡ ਸ਼ਮਸ਼ਾਨ ਘਾਟ ਹਸਨਪੁਰ ਦੇ ਵਿੱਚ ਸੰਸਕਾਰ ਹੋਊਗਾ ਬਾਪੂ ਦਾ। ਪਿੰਡ ਹਸਨਪੁਰ ਦੇ ਗੁਰੂ ਘਰ 'ਚ ਹੀ ਭੋਗ ਪਾਇਆ ਜਾਊਗਾ ਅੱਜ ਤੋਂ ਦਸ ਦਿਨਾਂ ਬਾਅਦ। ਅੱਜ ਇਸ ਗੱਲ ਦਾ ਕਿਤੇ ਨਾ ਕਿਤੇ ਸਕੂਨ ਵੀ ਆ ਵੀ ਮਹਾਰਾਜ ਨੇ ਸਾਡੇ ਹੱਥੋਂ ਇਹ ਸੇਵਾ ਲਈ ਬਾਪੂ ਜੀ ਦੀ, ਬਾਪੂ ਜੀ ਦੇ ਕਿਰਿਆ ਕਰਮ ਦੀ। ਪਰ ਇਸ ਗੱਲ ਦਾ ਦੁੱਖ ਵੀ ਆ, ਅਫਸੋਸ ਵੀ ਆ। ਕਹਿੰਦੇ ਹੁੰਦੇ ਆ, ਖੂਹ ਦੀ ਮਿੱਟੀ ਖੂਹ ਨੂੰ ਲੱਗੇ। ਬਾਪੂ ਦੀ ਮਿੱਟੀ ਅਸੀਂ ਚਾਹੁੰਦੇ ਸੀ ਵੀ ਬਾਪੂ ਦੇ ਉਸ ਸਥਾਨ ਤੇ ਜਾਵੇ ਜਿੱਥੋਂ ਇਹ ਮਿੱਟੀ ਪੈਦਾ ਹੋਈ ਸੀ, ਪਰ ਨਹੀਂ ਹੋ ਸਕਿਆ। ਪਰ ਅਸੀਂ ਆਪਣਾ ਫਰਜ਼ ਸਮਝਦੇ ਹਾਂ, ਬਾਪੂ ਹਾਕਮ ਸਿੰਘ ਜੀ ਦਾ ਅੰਤਮ ਕਿਰਿਆਕਰਮ, ਅੰਤਮ ਸੰਸਕਾਰ ਹਸਨਪੁਰ ਕਰਨ ਜਾ ਰਹੇ ਹਾਂ ਪਿੰਡ। ਭਾਈ ਰਤਨਦੀਪ ਸਿੰਘ ਜੀ ਹੁਣ ਅਰਦਾਸ ਕਰਨਗੇ। ਸਿਰ ਢੱਕ ਲਿਓ ਸੰਗਤ ਜੀ ਨੂੰ ਬੇਨਤੀ ਹੈ ਸਾਰਿਆਂ ਨੂੰ। ਅਰਥੀ ਲਿਆ ਕੇ ਅਰਥੀ ਦੇ ਉੱਤੇ ਬਾਪੂ ਜੀ ਦਾ ਪਾਰਥਿਕ ਸਰੀਰ ਰੱਖਿਆ ਜਾਵੇ। ਉਸ ਤੋਂ ਬਾਅਦ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ, ਉਸ ਉਪਰੰਤ ਸ਼ਮਸ਼ਾਨ ਘਾਟ ਨੂੰ ਚਾਲੇ ਪਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਪਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਉੱਥੇ ਅੰਦਰ ਵੀਰ ਜੀ ਜਾਣਾ ਸ਼ੁਰੂ ਕਰ ਦੇਂਗੇ ਕੋਈ।
ਬਾਪੂ ਹਾਕਮ ਸਿੰਘ ਜੀ ਸੱਚੇ ਪਾਤਸ਼ਾਹ ਜੀ, ਜਿੰਨੀ ਆਯੂ ਬਖਸ਼ੀ ਸੱਚੇ ਪਾਤਸ਼ਾਹ ਉਨੀ ਆਯੂ ਭੋਗਦੇ ਹੋਏ ਆਪ ਦੇ ਚਰਨਾਂ ਜਾ ਵਿਰਾਜੇ ਹਨ। ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਏ ਜਿਵੇਂ ਜਿਵੇਂ ਤੇਰਾ। ਪਾਤਸ਼ਾਹ ਜੀ ਉਹ ਅੰਤਿਮ ਸੰਸਕਾਰ ਸੱਚੇ ਪਾਤਸ਼ਾਹ ਜੀਓ ਹਸਨਪੁਰ ਵਿਖੇ ਹੋਏਗਾ। ਸੱਚੇ ਪਾਤਸ਼ਾਹ ਜੀਓ, ਸੱਚੇ ਪਾਤਸ਼ਾਹ ਜੀਓ, ਸਮੂਹ ਸੰਗਤਾਂ ਹਾਜ਼ਰ ਨੇ। ਮਨੁੱਖਤਾ ਪਰਿਵਾਰ ਜਿੰਨੀ ਸੇਵਾ ਬਖਸ਼ੀ ਉਨੀ ਸੇਵਾ ਕੀਤੀ। ਸੱਚੇ ਪਾਤਸ਼ਾਹ ਜੀਓ, ਜਿਹੜੇ ਸੱਜਣਾ ਨੇ ਲਿਆਏ ਸਨ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਸੱਚੇ ਪਾਤਸ਼ਾਹ ਜੀਓ, ਬਾਪੂ ਹਾਕਮ ਸਿੰਘ ਨੂੰ ਧੰਨ ਧੰਨ ਗੁਰੂ ਨਾਨਕ ਆਪਣੇ ਦੇ- ਆਪਣੇ ਚਰਨਾਂ 'ਚ ਜਗ੍ਹਾ ਦੇਣਾ ਸੱਚੇ ਪਾਤਸ਼ਾਹ ਜੀਓ। ਗੁਰਦੁਆਰੇ ਜਾ ਕੇ ਸੱਚੇ ਅਲਾਹਣਿਆਂ ਦੇ ਪਾਠ ਹੋਣਗੇ, ਆਨੰਦ ਸਾਹਿਬ ਦੇ ਪਾਠ ਹੋਣਗੇ ਸੱਚੇ ਪਾਤਸ਼ਾਹ ਜੀਓ। ਖੁੱਲ੍ਹਾ ਪਾਠ ਰੱਖਿਆ ਜਾਏਗਾ। ਸਮੂਹ ਸ- ਸੌ ਸੱਚੇ ਅਰਦਾਸ ਬੇਨਤੀਆਂ ਜੋਦੜੀਆਂ ਨੇ ਸੱਚੇ ਪਾਤਸ਼ਾਹ ਜੀਓ। ਦੁੱਖਾਂ ਦੇ ਕਾਰਜ ਰਾਸ ਕਰਨੇ, ਅੱਖਰ ਵਾਲਾ ਘਾਟਾ ਭੁੱਲ ਚੂਕ ਮਾਫ ਕਰਨੇ, ਸਹੀ ਪਿਆਰੇ ਮੇਲ ਜਿੰਨਾ ਮਿਲੇ ਤੇ ਨਾਮ ਜਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ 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 ਸਤਨਾਮ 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 ਜੀ। ਬਾਪੂ ਹਾਕਮ ਸਿੰਘ ਜੀ ਦੀ ਅਰਦਾਸ, ਅੰਤਮ ਅਰਦਾਸ ਆ ਜਿਹੜੀ ਪਿੰਡ ਹਸਨਪੁਰ ਵਿਖੇ ਵੱਡੇ ਗੁਰੂ ਘਰ ਹੋਵੇਗੀ ਸਤਾਰਾਂ ਤਰੀਕ ਦਿਨ ਸ਼ੁੱਕਰਵਾਰ। ਸਾਰੀ ਸੰਗਤ ਨੇ ਜਿਨ੍ਹਾਂ ਨੇ ਵੀ ਬਾਪੂ ਜੀ ਦੀ ਅੰਤਮ ਅਰਦਾਸ ਸ਼ਾਮਲ ਹੋਣਾ, ਉਹ ਜ਼ਰੂਰ ਪਹੁੰਚੋ ਜੀ।
ਵਾਹਿਗੁਰੂ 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 ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੀਂ ਪ੍ਰਿਥਮ ਭਗਤ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਇ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਤਾਹਿ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਜੋਤ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਮੈਂਬਰ ਬਾਪੂ ਹਾਕਮ ਸਿੰਘ ਸੱਚੇ ਪਾਤਸ਼ਾਹ ਜਿਤਨੇ ਕੁ ਆਪ ਜਨ ਸਵਾਸਾਂ ਰੂਪੀ ਕੁੰਜੀ ਭੇਟ ਕੀਤੀ ਸੀ, ਤਿਤਨੇ ਸਵਾਸਾਂ ਰੂਪੀ ਕੁੰਜੀ ਨੂੰ ਭੋਗਦਿਆਂ ਫਾਨੀ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਹਨ। ਇਸ ਵਕਤ ਉਹਨਾਂ ਦੇ ਪੰਜ ਭੌਤਿਕ ਦੇਹੀ ਦਾ ਅੰਤਮ ਸੰਸਕਾਰ ਦੀ ਮੁਕੰਮਲ ਤਿਆਰੀ ਹੋ ਚੁੱਕੀ ਹੈ। ਕਿਰਪਾ ਕਰੋ, ਝੰਡਾ ਲਾਉਣ ਦੀ ਆਗਿਆ ਬਖਸ਼ੋ। ਵਿਛੜੀ ਰੂਹ ਨੂੰ ਸਦੀਵੀ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣਾ, ਆਵਾਗਮਨ ਦੇ ਚੱਕਰ ਤੋਂ ਬਚਾਉਣਾ, ਟੇਢੀਆਂ ਜੂਨਾਂ ਤੋਂ ਬਚਾ ਕੇ ਰੱਖਣਾ, ਸੇਵਾਦਾਰਾਂ ਵੀਰਾਂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਕਰਨ ਦੇ ਬਲ ਉਦਮ ਉਤਸ਼ਾਹ ਪੈਦਾ ਕਰਨੀ। ਕਿਰਪਾ ਕਰੋ, ਝੰਡਾ ਲਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ ਮਿਲੋ, ਜਿਨ੍ਹਾਂ ਮਿਲਿਆ ਦਾ ਨਾਮ ਚਿੱਤਾ ਸੁਖ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ
waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
waheguru ਜੀ ਕਾ ਖਾਲਸਾ, ਵਾਹਿ।
ਬਸ ਛੱਡ ਦੇ, ਚਲੋ। ਬੋਲੇ ਸੋ ਨਿਹਾਲ।